ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਡਾਕਟਰ ਤੇ ਜਿਹੜਾ ਪਰਚਾ ਉਹ ਦਰਜ ਹੋ ਗਿਆ ਤੇ ਕੱਲ੍ਹ ਨੂੰ ਉਹਨੂੰ ਅਦਾਲਤ 'ਚ ਪੇਸ਼ ਕਰਨਾ। ਸਾਡੀ ਡਾਕਟਰ ਨਾਲ ਕੋਈ ਦੁਸ਼ਮਣੀ ਨਹੀਂ ਹੈ, ਬੋਲਦਾ ਸੀ ਬੋਲੀ ਜਾਂਦਾ, ਵਿਚਾਰਾ ਇਨਸਾਨ ਸੀ, ਉਹਦੇ ਵਿਚਾਰ ਸਾਡੇ ਨਹੀਂ ਸੀ ਮਿਲਦੇ, ਬੋਲੀ ਜਾਂਦਾ। ਬੜੇ ਲੋਕ ਬੋਲਦੇ ਆ, ਪਰ ਧੀ ਤੇ ਭੈਣ ਨੂੰ ਧੀ ਤੇ ਭੈਣ ਨੂੰ ਗਲਤ ਬੋਲਣਾ, ਕੋਈ ਵੀ ਕਿਸੇ ਖਿਲਾਫ ਬੋਲਦਾ ਮਾੜਾ, ਉਹ ਠੀਕ ਨਹੀਂ ਹੈ। ਸਵੇਰੇ ਕਈ ਸੱਜਣ ਕਹਿੰਦੇ ਤੂੰ ਲਾਈਵ ਲਾਈਵ ਖੇਡੀ ਜਾਂਦਾ। ਮੈਂ ਲਾਈਵ ਲਾਈਵ ਨਹੀਂ ਖੇਡਦਾ ਹੁੰਦਾ। ਮੈਂ ਜਿਹੜੇ ਕੰਮ ਨੂੰ ਹੱਥ ਪਾ ਲਵਾਂ ਨਾ, ਮੈਂ ਸਿਰੇ ਲਾ ਕੇ ਹਟਦਾ ਹੁੰਦਾ। ਬੈਠਾ ਹੀ ਥਾਣੇ ਜਾ ਕੇ ਪਤਾ ਕਰ ਲਓ ਜਿਹਨੂੰ ਸ਼ੱਕ ਆ ਕਿਸੇ ਨੂੰ। ਉਹ ਆਪਣੇ ਕਰਮਾਂ ਦੀ ਸਜ਼ਾ। ਜਿਹੜੀ ਜ਼ਬਾਨ ਆ ਨਾ ਦੋਸਤੋ, ਇਹ ਸਲਾਮਾਂ ਵੀ ਕਰਵਾ ਦਿੰਦੀ ਹੈ ਤੇ ਡਾਂਗਾਂ ਵੀ ਪਵਾ ਦਿੰਦੀ ਹੈ। ਮੇਰੀ ਡਾਕਟਰ ਨਾਲ ਕੋਈ ਵਿਰੋਧ ਨਹੀਂ ਸੀ, ਦੁਸ਼ਮਣੀ ਨਹੀਂ ਸੀਗੀ। ਠੀਕ ਆ, ਉਹਦੇ ਵਿਚਾਰ ਮੇਰੇ ਨਾਲ ਨਹੀਂ ਮਿਲਦੇ, ਮੇਰੇ ਉਹਨਾਂ ਨਹੀਂ ਮਿਲਦੇ, ਵੱਖਰੀ ਗੱਲ ਆ। ਪਰ ਵਿੱਚ ਧੀਆਂ ਤੇ ਭੈਣਾਂ ਇਹ ਨਹੀਂ ਹੋਣੀਆਂ ਚਾਹੀਦੀਆਂ। ਤੁਹਾਡੇ ਵਿਚਾਰ ਨਹੀਂ ਮਿਲਦੇ, ਕਹਿੰਦਾ ਕੋਈ ਗੱਲ ਨਹੀਂ, ਪਰ ਅੱਗੇ ਮੇਰੇ ਵੀ ਜਿੰਨੇ ਵੀ ਹੈਗੇ ਸੱਜਣ, ਚਾਹੇ ਕੋਈ ਕਿਸੇ ਵੀ ਜਾਤ, ਕਿਸੇ ਧਰਮ ਦਾ, ਕਿਸੇ ਕਾਸਟ ਦਾ ਵਾ, ਆਪਣੇ ਵਿਚਾਰਾਂ ਦੇ ਵਿੱਚ ਕਿਸੇ ਧੀ ਭੈਣ ਨਾਲ ਲੈ ਕੇ ਆਇਆ ਕਰੋ ਕਿਸੇ ਦੀ ਨੂੰ ਯਾਰ। ਮੇਰੀ ਇਹ ਸੋਚ ਆ, ਕਿਉਂਕਿ ਮੈਂ ਨਾ ਡਾਕਟਰ ਦੀ ਧੀ ਭੈਣ ਬਾਰੇ ਕੱਲ੍ਹ ਗਲਤ ਬੋਲਿਆ, ਨਾ ਅੱਜ ਸਵੇਰੇ ਬੋਲਿਆ, ਨਾ ਮੈਂ ਹੁਣ ਬੋਲਣਾ, ਕਿਉਂਕਿ ਮੇਰੇ ਵਾਸਤੇ ਹਰ ਕੋਈ ਧੀ, ਚਾਹੇ ਮੇਰਾ ਦੁਸ਼ਮਣ ਵੀ ਕਿਉਂ ਨਹੀਂ ਹੈਗਾ ਬੰਦਾ ਉਹ, ਚਾਹੇ ਮੇਰਾ ਵਿਰੋਧੀ ਵੀ ਕਿਉਂ ਨਹੀਂ ਹੈਗਾ, ਹਰ ਕੋਈ ਧੀ ਮੇਰੀ ਆਪਣੀ, ਜਿੱਦਾਂ ਦੀ ਮੇਰੀ ਆਪਣੀ ਧੀਆਂ, ਉੱਦਾਂ ਦੀ ਉਹ ਧੀ ਆ। ਸੋ ਸਾਰੀਆਂ ਗੱਲਾਂ ਅਖੀਰ ਵੀ ਡਾਕਟਰ ਤੇ ਪਰਚਾ ਹੋ ਗਿਆ, ਸਵੇਰੇ ਫੇਰ ਥਾਣੇ ਜਾਣਾ, ਸਾਨੂੰ ਬੁਲਾਇਆ ਉੱਥੇ, ਸਵੇਰੇ ਫੇਰ ਜਾ ਕੇ ਆਵਾਂਗੇ ਤੇ ਕੱਲ੍ਹ ਨੂੰ ਉਹਨੂੰ ਪੇਸ਼ ਕਰਨਾ ਤੇ ਉਹ ਆਪਣੇ ਕੀਤੇ ਸਜ਼ਾ ਪਾ ਰਿਹਾ ਦੋਸਤੋ। ਧੰਨਵਾਦ ਜੀ।
ਮਸਲਾ ਸੀਗਾ, ਕਿਹੜੀ ਧਾਰਾਵਾਂ ਤਹਿਤ ਪਰਚਾ ਹੋਇਆ?
ਐਕਸ ਪੀਪੀ ਹੈ ਸੁਖਵਿੰਦਰ ਸਿੰਘ, ਧਰਮਕੋਟ ਮੋਗੇ ਦਾ ਰਹਿਣ ਵਾਲਾ ਹੈ। ਉਹਦੇ ਮਤਲਬ ਖਿਲਾਫ ਇਹਨੇ ਡਾਕਟਰ ਗੁਰਵ- ਗੁਰਿੰਦਰ ਸਿੰਘ ਨੇ ਪੋਸਟ ਪਾਈ ਸੀਗੀ, ਉਹਦੀ ਲੜਕੀ ਦੇ ਖਿਲਾਫ ਵੀ ਬੋਲਿਆ ਸੀਗਾ। ਇਸ ਲਈ ਉਹਨਾਂ ਨੇ ਦਰਖਾਸਤ ਦਿੱਤੀ ਸੀ ਮਾਨਯੋਗ ਸੀਪੀ ਸਰ ਦੇ ਪਾਸ। ਉਹ ਦਰਖਾਸਤ 'ਤੇ ਅਸੀਂ ਪਰਚਾ ਦਰਜ ਕੀਤਾ ਹੈ, ਮੁਕੱਦਮਾ ਨੰਬਰ ਬਾਰਾਂ ਅੰਡਰ ਸੈਕਸ਼ਨ ਤਿੰਨ ਸੌ ਚੁਰੰਜਾ, ਦੋ ਸੌ ਚੁਰਾਨਵੇਂ, ਪੰਜ ਸੌ ਛੇ, ਪੰਜ ਸੌ ਨੌਂ ਆਈਪੀਸੀ, ਸਤਾਹਠ, ਸਤਾਹਠ ਏ IT act ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਹੈ- ਗਈ ਹੈ ਤੇ ਜਿਹਨੂੰ ਹਸਬ ਜ਼ਾਬਤਾ ਗ੍ਰਿਫਤਾਰ ਕਰ ਲਿਆ ਸੀ।
ਇਹ ਇਹ ਕਿੱਥੋਂ ਗ੍ਰਿਫਤਾਰ ਕੀਤਾ ਸੀ ਇਹ?
ਇਹ ਗ੍ਰਿਫਤਾਰ ਇਹਨੂੰ ਇੱਥੇ ਬੁਲਾ ਹੀ ਲਿਆ ਸੀਗਾ ਵੈਰੀਫਾਈ ਕਰਨ ਲਈ, ਉਹ ਤੋਂ ਬਾਅਦ ਮੁਕੱਦਮਾ ਦਰਜ ਕਰੇ ਦੀ ਅਰੈਸਟ ਪਾਈ ਗਈ ਹੈ।
ਤੇ ਇਹਨੂੰ ਕੋਰਟ ਕਦੋਂ ਪੇਸ਼ ਕਰਨਾ ਜੀ?
ਇਹ ਕੱਲ੍ਹ ਕਰਨਾ ਕੀਤਾ ਜਾਣਾ ਪੇਸ਼।